ਲੈ ਸੱਜਣੋ, ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਘਰੇਲੂ ਸੱਜਣ ਕੋਲੋਂ ਤੁਹਾਨੂੰ ਇੱਕ ਮੀਣੀ ਝੋਟੀ ਲੱਗਿਆ ਦੂਜਾ ਸੂਆ ਦਿਖਾਉਣ। ਵੱਡੀ ਆ ਗਈ ਮੰਨ ਲਓ ਪੂਰੀ ਫੁੱਲ ਤੇ ਨਾਲ ਇਹਦੇ ਆ ਗਈ ਕੱਟੀ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਹੈ, ਰੇਟ ਵੀਡੀਓ ਦੇ ਵਿੱਚੇ ਕਰਾ ਦਾਂਗੇ ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਆ ਜਾਓ ਖਾਲਸਾ ਜੀ ਉਰਲੇ ਬੰਨੇ। ਹੋਰ ਕੀ ਹਾਲ ਹੈ ਜੀ?
ਠੀਕ ਆ, ਵਧੀਆ।
ਚੜ੍ਹਦੀ ਕਲਾ ਜੀ?
ਹਾਂ, ਚੜ੍ਹਦੀ ਕਲਾ।
ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਮੇਰਾ ਨਾਮ ਗੁਰਿੰਦਰ ਸਿੰਘ, ਪਿੰਡ ਧੰਦੀਵਾਲ, 94632 79365।
94632।
79365।
79365, 79 ਕਹਿ ਲਈਏ, 79 ਆ ਗਿਆ ਜੀ, ਆ 79 ਕਹਿੰਦੇ ਨੇ ਅੰਗਰੇਜ਼ੀ 'ਚ।
ਹਾਂਜੀ, 79। ਹਾਂਜੀ, ਹਾਂਜੀ।
ਤੇ ਸੂਆ ਕਿਹੜਾ ਰਹੂਗੀ ਝੋਟੀ ਇਹ?
ਇਹ ਦੂਜਾ ਸੂਆ।
ਸੂਆ ਦੂਜਾ, ਠੰਡੀ ਸੁਭਾਅ ਦੀ ਬਾਈ?
ਹਾਂ, ਪੂਰੀ ਵਧੀਆ।
ਗਰਮ ਗੁਰਮ ਤਾਂ ਨਹੀਂ?
ਨਾ ਨਾ, ਜਮਾ ਨਹੀਂ।
ਤੇ ਨਾਲ ਬੱਚਾ ਕੀ ਆ ਗਿਆ?
ਇਹ ਕੱਟੀ ਹੈ ਵੀਰੇ।
ਇਹ ਪਤਾ ਕਿਹੜੇ ਟੀਕੇ ਦੀ ਆ?
ਹਾਂ, ਟੀਕਾ ਲਿਖਿਆ ਹੋਇਆ ਹੈਗਾ ਘਰੇ।
ਠੀਕ ਹੈ।
ਯਾਦ ਨਹੀਂ ਹੈਗਾ।
ਹੈਗੀ ਟੀਕੇ ਦੀ?
ਹੈਗੀ ਟੀਕੇ ਦੀ।
ਆ ਹੈਗੀ ਸੱਜਣੋ ਟੀਕੇ ਦੀ ਆ ਤੇ ਵੱਡੀ ਆ ਗਈ ਝੋਟੀ ਪੂਰੀ ਫੁੱਲ। ਤੇ ਬੋਲਾ ਬੂਲਾ ਕੱਢਿਆ ਕੁਛ ਇਹਦਾ ਜੀ?
ਹਾਂ ਵੀਰੇ।
ਠੀਕ ਹੈ ਗੱਲ, ਬੋਲਾ ਬੂਲਾ ਚੋਇਆ ਪਿਆ?
ਹਾਂ, ਚੋਇਆ ਹੋਇਆ ਵੀਰੇ।
ਠੀਕ ਹੈ, ਉੱਚੀ ਵੀ ਫੁੱਲ ਆ, ਲੰਮੀ ਫੁੱਲ ਆ। ਸੂਆ ਕਿਹੜਾ ਜੀ ਇਹਦਾ?
ਕੱਲ ਹੀ ਸੂਈ ਹੈਗੀ, ਦੂਜੇ ਸੂਏ ਸੂਈ ਆ।
ਜੇਰ ਜੱਪੇ ਵਾਲਾ ਕੰਮ ਡਨ ਆ ਜੀ?
ਨਾ ਨਾ ਵੀਰੇ, ਟਾਈਮ ਨਾਲ ਜੇਰ ਪਈ ਆ।
ਠੀਕ ਆ ਗੱਲ।
ਹਾਂ।
ਆ ਜੇਰ ਜੂਰ ਪੈ ਗਈ ਇੱਥੋਂ। ਲੱਭੀ ਗਾਂਹਲੇ ਬੰਨਿਓ ਥਣਾਂ ਤੇ ਮਾਰਦੀ ਕੈਮਰਾ। ਇੱਕ ਗੱਲ ਦੱਸ ਦੇਣਾ, ਲੇਵਾ ਥੋੜਾ ਜਿਹਾ ਕਹਿ ਲਈਏ ਫਿਕਸ ਜਿਹਾ ਰੱਖੂ, ਟਾਈਟ ਜਿਹਾ ਹਨਾ?
ਹਾਂ, ਟਾਈਟ ਹੀ ਹੈ ਵੀਰੇ ਪਹਿਲੇ।
ਕੱਟੀ ਚੈੱਕ ਕਰਾ ਦੇ ਉਹ ਲੱਭੀ, ਐਕਟਿਵ ਆ ਪੂਰੀ, ਖੁੱਲ ਗਈ, ਚੁੰਗੀ ਜਾਂਦੀ ਆ।
ਹਾਂ।
ਸੂਆ ਦੂਜਾ ਤੇ ਤੋਰ ਦੋ ਜੀ ਖੋਲ ਕੇ।
ਹਾਂ।
ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਆ। ਕੱਦ ਆ ਗਿਆ ਚੰਗਾ, ਸੂਆ ਰਹੂਗੀ ਦੂਜਾ, ਕੱਲ ਦੀ ਸੂਈ ਆ। ਜੇਰ ਜੱਪੇ ਵਾਲਾ ਕੰਮ ਆ ਗਿਆ ਬਾਈ ਕਹਿੰਦਾ ਡਨ ਆ। ਤੇ ਪਹਿਲਾਂ ਨੇ ਕਿੰਨਾ ਕੁ ਦੁੱਧ ਚਵਾਇਆ ਬਾਈ ਨੇ?
ਇਹਨੇ 10 11 ਲੀਟਰ ਦੁੱਧ ਦਿੱਤਾ ਵੀਰੇ।
10 ਤੋਂ 11 ਲੀਟਰ।
ਹਾਂ।
ਤੇ ਸੁਭਾਅ ਦੀ ਠੰਡੀ ਆ ਗਈ?
ਹਾਂ, ਪੂਰੀ ਵਧੀਆ ਵੀਰੇ।
ਗਰਮ ਗੁਰਮ ਵਾਲਾ ਸੀਨ ਤਾਂ ਨਹੀਂ?
ਨਾ ਨਾ ਵੀਰੇ, ਜਮਾ ਸੀਲ ਆ।
ਬੋਲਾ ਬੂਲਾ ਇਹਦਾ ਚੋਇਆ ਪਿਆ?
ਹਾਂ, ਚੋਇਆ ਹੋਇਆ ਵੀਰੇ।
ਆ ਬੋਲਾ ਬਾਈ ਕਹਿੰਦਾ ਚੋਇਆ ਪਿਆ। ਕੇਰਾਂ ਹੋਰ ਘੁਮਾ ਦਿਓ ਜੀ, ਘੁਮਾ ਦਿਓ, ਘੁਮਾ ਦਿਓ। ਨਾਲ ਆ ਗਈ ਇਹਦੇ ਸੱਜਣੋ ਕੱਟੀ। ਘਰ ਦੀ ਆ ਮੱਝ ਆਪਣੀ ਬਾਈ?
ਹਾਂ, ਘਰ ਦੀ ਮੱਝ ਆ ਵੀਰੇ।
ਤੇ ਪਹਿਲਣ ਦਾ ਬਾਈ ਕਹਿੰਦਾ ਆ ਗਿਆ 10 ਤੋਂ 11 ਕੇਜੀ ਮਿਲਕ ਤੇ ਕੱਦ ਆ ਗਿਆ ਚੰਗਾ, ਵੱਡੇ ਕੱਦ ਕਾਠ ਚ ਆ ਗਈ ਤੇ ਲੰਬੀ ਵੀ ਪੂਰੀ ਫੁੱਲ ਰਹੂਗੀ। ਸੂਆ ਬਾਈ ਓਰੀਜਨਲ ਦੂਜਾ ਰਹੂ?
ਹਾਂ, ਦੂਜਾ ਵੀਰੇ, ਦੂਜਾ ਸੂਆ।
ਤੇ ਚਵਾਈ ਦੀ ਕਿਵੇਂ ਆ ਜੀ?
ਵਧੀਆ ਵੀਰੇ, ਪੂਰੀ ਠੰਡੀ ਆ।
ਸ਼ਰਲਾ ਛਿੱਟਾ ਟਾਈਟ ਫਾਈਟ?
ਨਾ ਨਾ, ਜਮਾ ਨਹੀਂ ਵੀਰੇ।
ਕੋਈ ਭਾਰ ਬੋਝ ਵਾਲੀ?
ਨਾ ਵੀਰੇ, ਜਮਾ ਕੋਈ ਦਿੱਕਤ ਨਹੀਂ।
ਸਾਈਡ ਪਾਸਾ ਕੋਈ?
ਨਾ।
100 ਦੀ 100 ਰਹੂਗੀ?
ਹਾਂ ਵੀਰੇ।
ਠੀਕ ਹੈ ਗੱਲ। ਇਹ ਚੁੰਗਿਆ ਵੱਧ ਘੱਟ ਹੋਇਆ ਜਿਵੇਂ ਤੁਸੀਂ ਦੱਸਿਆ?
ਇਹ ਤਾਂ ਜਿਵੇਂ ਹੁਣ ਕੱਟੂਆ ਹੁਣ ਵੀ ਖੁੱਲਾ ਲਵੇ ਮਾੜਾ ਮੋਟਾ, ਹੇਜ ਬਾਹਲਾ ਕਰਦੀ ਆ।
ਠੀਕ ਹੈ।
ਹਾਂ।
ਉਦਾਂ ਸਾਈਡ ਪਾਸੇ ਦੀ ਆਪਣੀ ਹਾਂ, ਜਿਵੇਂ ਕੋਈ ਭਰਾ ਕਹੇ ਵੀ ਆ ਇੱਧਰਲੀ ਸਾਈਡ ਨਾ ਥੋੜੀ ਜਿਹੀ ਲੱਗਦੀ ਨਹੀਂ।
ਨਾ ਨਾ, ਉਹ ਗਾਰੰਟੀ ਹੈ ਵੀਰੇ। ਆ ਤੇ ਹੁਣ ਜਿਵੇਂ ਪਰੇ ਬੰਨਣ ਨਹੀਂ ਦਿੰਦੀ, ਫਿਰ ਖੌਰੂ ਬਾਹਲਾ ਪਾਉਂਦੀ ਆ।
ਠੀਕ ਹੈ ਗੱਲ। ਤੇ ਪਰਲੇ ਬੰਨਿਓ ਕਰਾ ਦੇ ਲੱਭੀ ਚੈੱਕ। ਕੱਦ ਵੀ ਚੰਗਾ ਰਹੂ, ਸੁਭਾਅ ਦੀ ਠੰਡੀ ਆ।
ਸੁਭਾਅ ਦੀ ਠੰਡੀ ਆ ਵੀਰੇ, ਜਿਵੇਂ ਕੋਈ ਮਰਜ਼ੀ ਚੋਈ ਜਾਵੇ।
ਸੁਭਾਅ ਦੀ ਆ ਗਈ ਸੀਲ। ਚਵਾਈ ਦੀ ਨਰਮ ਆ ਬਾਈ?
ਹਾਂ, ਨਰਮ ਆ ਵੀਰੇ ਪੂਰੀ।
ਚਵਾਈ ਦੀ ਪੋਲੀ ਰਹੂ।
ਹਾਂ।
ਤੇ ਰੇਟ ਕੀ ਰਹਿਣ ਵਾਲਾ ਜੀ ਇਹਦਾ?
ਰੇਟ ਵੀਰੇ ਆਪਾਂ ਇਹਦਾ ਮਨ 1.5 ਲੱਖ ਚ ਦੇਵਾਂਗੇ।
1 ਲੱਖ ਤੇ 50,000।
ਹਾਂ, 1 ਲੱਖ।
ਛੋਟ ਛੱਪਾ ਜਿਹਾ ਹੋ ਜੂ ਕੋਈ ਚੋਂ?
ਹਾਂ ਵੀਰੇ।
ਮਾਣ ਤਾਣ ਜਾ।
ਚਲੋ ਮਾੜਾ ਮੋਟਾ ਮਾਣ ਤਾਣ ਕਰ ਦਿਆਂਗੇ ਵੀਰੇ।
ਠੀਕ ਹੈ ਗੱਲ। ਮੌਕੇ ਤੇ ਹੋ ਜੂ ਮਾਣ ਤਾਣ।
ਤੇ, ਹਾਂ।
ਆ ਨੰਬਰ ਬੋਲ ਦਿਓ ਜੀ ਤੁਹਾਡਾ।
94632।
ਹਾਂਜੀ।
79365।
94632।
79365।
79365 ਬਾਈ ਦਾ ਨੰਬਰ ਹੈ। ਦੂਜਾ ਸੂਆ, ਮੀਣੀ ਝੋਟੀ ਘਰੇਲੂ ਸੱਜਣ ਕੋਲੋਂ ਦਿਖਾਤੀ ਤੇ ਨਾਲ ਇਹਦੇ ਆ ਗਈ ਕੱਟੀ, ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਜਿਹੜੇ ਵੀ ਭਰਾ ਨੂੰ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ।
ਹਾਂ, ਲੈ ਜਾਓ।
ਧੰਨਵਾਦ ਜੀ।